ਨਾਨਕ ਦੇਵ ਜੀ ਮਹਾਰਾਜ ਦਾ ਜੈਸੇ ਅੰਤਿਮ ਸਮੇਂ ਸਰੀਰ ਨਹੀਂ ਮਿਲਿਆ, ਕਬੀਰ ਦਾ ਵੀ ਨਹੀਂ ਮਿਲਿਆ, ਸਰੀਰ ਨਹੀਂ ਲੱਭਿਆ। ਉੱਥੇ ਸਮਾਧ ਬਣਾਈ ਗਈ ਹੈ, ਜਿੱਥੋਂ ਸਰੀਰ ਗਾਇਬ ਹੋਇਆ ਹੈ, ਸਮਾਧ ਬਣਾਈ ਗਈ ਹੈ। ਚੱਲਣ ਲੱਗੇ ਪਹਿਲੇ ਲੋਈ ਰੋਕਦੀ ਹੈ, ਘਰ ਵਾਲੀ ਰੋਕਦੀ ਹੈ ਵੀ ਹੁਣ ਆਖਰੀ ਉਮਰੇ ਕਿੱਥੇ ਜਾਣਾ, ਜ਼ਿੰਦਗੀ ਸਾਰੀ ਇੱਥੇ ਕੱਟੀ ਹੈ। ਪਰ ਕਬੀਰ ਨੇ ਹਠ ਕੀਤਾ, ਹੁਣ ਮੈਂ ਨਹੀਂ ਰਹਿਣਾ ਔਰ ਮੇਰੇ ਕੋਲ ਸੰਘਰਸ਼ ਨਹੀਂ ਆਉਂਦਾ, ਹੁਣ ਸਰੀਰ ਮੇਰਾ ਬੁੱਢਾ ਹੋ ਗਿਆ, ਬਿਰਧ ਹੋ ਗਿਆ, ਹੁਣ ਮੈਂ ਨਹੀਂ ਸੰਘਰਸ਼ ਕਰ ਸਕਦਾ, ਹੁਣ ਮੈਂ ਆਰਾਮ ਨਾਲ ਬੈਠਣਾ ਚਾਹੁੰਦਾ। ਬਨਾਰਸ ਛੋੜ ਕੇ ਜਦ ਨਿਕਲਣ ਲੱਗੇ, ਉਹੀ ਸਪਤਪੁਰੀਆਂ ਦੇ ਰਹਿਣ ਵਾਲੇ ਪਤਾ ਕੀ ਕਹਿੰਦੇ ਨੇ? ਕਬੀਰ ਆਪ ਆਪਣੀ ਬਾਣੀ 'ਚ ਕਹਿੰਦੇ ਨੇ, ਸਗਲ ਜਨਮ ਸਿਵਪੁਰੀ ਬਿਤਾਇਆ, ਮਰਤੀ ਬਾਰ ਮਗਹਰ ਉਠ ਧਾਇਆ। ਸਾਰੀ ਜ਼ਿੰਦਗੀ ਤੇ ਰਿਹਾ ਬਨਾਰਸ ਦੇ ਵਿੱਚ, ਤੇ ਹੁਣ ਮਰਨ ਦਾ ਵੇਲਾ ਆਇਆ ਤੇ ਜਾ ਰਿਹਾ ਮਗਹਰ। ਕਾਸ਼ੀ ਮਗਹਰ ਸਮ ਵਿਚਾਰੀ। ਇਹ ਕੈਸਾ ਭਗਤ ਹੈ, ਕਾਸ਼ੀ ਤੇ ਮਗਹਰ ਨੂੰ ਇੱਕੋ ਹੀ ਸਮਝਦਾ। ਕਾਸ਼ੀ ਰਹਿੰਦਾ ਸੀ, ਹੁਣ ਸਿੱਧਾ ਮਗਹਰ, ਦੋਹਾਂ ਨੂੰ ਬਰਾਬਰ ਮੰਨਦਾ। ਕਾਸ਼ੀ ਮਗਹਰ ਸਮ ਵਿਚਾਰੀ, ਹੋਛੀ ਭਗਤ ਕੈਸੇ ਉਤਰਸ ਪਾਰੀ। ਇਹ ਭਗਤ ਹੋਛਾ ਹੈ, ਹੋਛਾ ਹੈ। ਭਗਤ ਮਾਲ ਦੇ ਉੱਤੇ ਲਿਖਿਆ ਹੈ, ਕਈ ਗਾਲਾਂ ਵੀ ਕੱਢੀਆਂ ਉਹਨਾਂ, ਨਿਰਾ ਹੋਛਾ ਨਹੀਂ ਆਖਿਆ, ਹੋਰ ਵੀ ਬਥੇਰਾ ਕੁਝ ਆਖਿਆ, ਪਰ ਕਬੀਰ ਸਭੇ ਭਾਸ਼ਾ ਵਰਤਦੇ ਪਏ ਨੇ, ਸਭਿਅਤਾ ਦੇ ਦਾਇਰੇ ਦੀ ਸਭੇ ਭਾਸ਼ਾ ਵਰਤਦੇ ਪਏ ਨੇ। ਹੋਛੀ ਭਗਤ ਕੈਸੇ ਉਤਰਸ ਪਾਰੀ। ਇਹ ਭਗਤ ਹੋਛਾ ਹੈ, ਕਹਿਵਾਂਦਾ ਆਪਣੇ ਆਪ ਨੂੰ ਭਗਤ ਹੈ, ਹੋਛਾ ਹੈ। ਕਾਸ਼ੀ ਤੇ ਮਗਹਰ ਨੂੰ ਬਰਾਬਰ ਸਮਝਦਾ। ਜਦੋਂ ਕਾਸ਼ੀ ਰਿਹਾ ਤੁਸੀਂ ਰਹਿਣ ਨਹੀਂ ਦਿੱਤਾ, ਅੱਜ ਜਾਂਦਾ ਪਿਆ ਤੇ ਤੁਸੀਂ ਗਾਲਾਂ ਕੱਢਦੇ ਹੋ। ਲੋਈ ਕਹਿੰਦੀ ਹੈ ਰਹਿ ਜਾਈਏ ਇੱਥੇ, ਜ਼ਿੰਦਗੀ ਦੇ ਇਤਨੇ ਦਿਨ ਇੱਥੇ ਕੱਟੇ ਨੇ, ਬਾਕੀ ਵੀ ਇੱਥੇ ਕੱਟ ਲਈਏ। ਤੋ ਕਬੀਰ ਦਾ ਇਹ ਫਰਮਾਨ, ਕਹਿਤ ਕਬੀਰ ਸੁਨੋ ਰੀ ਲੋਈ, ਭਰਮ ਨ ਭੂਲੋ ਕੋਈ, ਕਿਆ ਕਾਸੀ ਕਿਆ ਊਖਰ ਮਗਹਰ, ਰਾਮ ਹਿਰਦੇ ਜੋ ਹੋਈ। ਹਿਰਦੇ ਵਿੱਚ ਰਾਮ ਹੋਣਾ ਚਾਹੀਦਾ ਹੈ। ਮਗਹਰ ਹੀ ਕਾਸ਼ੀ ਬਣ ਜਾਂਦੀ ਹੈ, ਹਿਰਦੇ ਵਿੱਚ ਰਾਮ ਨਹੀਂ ਹੈ ਤਾਂ ਕਾਸ਼ੀ ਵੀ ਮਗਹਰ ਹੈ।
ਰਾਮ ਹਿਰਦੇ ਜੋ ਹੋਈ, ਹਿਰਦੇ ਚ ਰਾਮ ਹੋਣਾ ਚਾਹੀਦਾ, ਹਿਰਦੇ ਜੋ ਹੈ ਪ੍ਰਭੂ ਦੀ ਯਾਦ ਹੋਣੀ ਚਾਹੀਦੀ। ਕਬੀਰ ਤੇ ਇੱਥੇ ਤੱਕ ਕਹਿੰਦੇ ਨੇ, ਮੁਖਤਸਰ ਮੈਂ ਅਰਜ਼ ਕਰਾਂ, ਜੋ ਤਨ ਕਾਸੀ ਤਜੇ ਕਬੀਰਾ, ਰਮਈਏ ਕਹਾ ਨਿਹੋਰਾ। ਜੇ ਮੈਂ ਕਾਸ਼ੀ ਚ ਮਰ ਜਾਵਾਂ ਤੇ ਰੱਬ ਦਾ ਕੀ ਅਹਿਸਾਨ ਹੋਇਆ? ਉਹ ਤੇ ਮਰਨ ਨਾਲ ਹੀ ਮੈਂ ਸ਼ਿਵਾਂ ਦੀ ਪੁਰੀ ਜਾਵਾਂਗਾ, ਬਸ ਮਰਨਾ ਹੀ ਕਾਫੀ ਹੈ। ਨਹੀਂ, ਫਿਰ ਰੱਬ ਦਾ ਕੀ ਨਿਹੋਰਾ, ਰੱਬ ਦਾ ਕੀ ਅਹਿਸਾਨ? ਫਿਰ ਰੱਬ ਨੇ ਸਾਨੂੰ ਕੀ ਦਿੱਤਾ ਜਿੱਥੇ ਮਰਨੇ ਨਾਲ ਹੀ ਸਾਨੂੰ ਸਵਰਗ ਮਿਲ ਗਿਆ? ਜੋ ਤਨ ਕਾਸੀ ਤਜੇ ਕਬੀਰਾ, ਰਮਈਏ ਕਹਾ ਨਿਹੋਰਾ। ਫਿਰ ਰੱਬ ਦਾ ਸਾਡੇ ਤੇ ਕੀ ਅਹਿਸਾਨ? ਫਿਰ ਰੱਬ ਰੱਬ ਕਿਹੜੀ ਗੱਲ ਹੈ? ਨਹੀਂ, ਮਰਨਾ ਮਗਹਰ ਦੇ ਚ ਹੈ, ਜਾਣਾ ਰਾਮ ਦੇ ਦੇਸ਼ ਹੈ। ਇੰਨੀ ਦ੍ਰਿੜਤਾ, ਇਤਨੀ ਦ੍ਰਿੜਤਾ। ਮਗਹਰ ਦੇ ਚ ਆਪਣੇ ਸਰੀਰ ਦਾ ਤਿਆਗ ਕੀਤਾ, ਅੱਜ ਬਣੀ ਹੋਈ ਸਮਾਧ ਹੈ। ਜਿਉਂ ਮੈਂ ਪਹੁੰਚਿਆ, ਇੱਕ ਪਾਸੇ ਮਜੌਰ ਬੈਠਾ ਹੈ ਮੁਸਲਮਾਨ, ਇੱਕ ਪਾਸੇ ਪੁਜਾਰੀ ਬੈਠਾ ਹੈ ਬ੍ਰਾਹਮਣ। ਜ਼ਿਆਦਾਤਰ ਜਾਂਦੇ ਨੇ ਜੁਲਾਹੇ ਲੋਕ, ਹਿੰਦੂ ਮੁਸਲਮਾਨ ਦੋਵੇਂ ਜਾਂਦੇ ਨੇ, ਜੁਲਾਹੇ ਜਾਂਦੇ ਨੇ, ਕੱਪੜੇ ਦਾ ਕੰਮ ਕਰਨ ਵਾਲੇ ਜਾਂਦੇ ਨੇ ਵੀ ਕਬੀਰ ਸਾਡੇ ਕੰਮ ਦੇ ਵਿੱਚ ਬਰਕਤਾਂ ਪਾਵੇਗਾ, ਕਿਉਂਕਿ ਆਪ ਵੀ ਇਹੀ ਕੁਝ ਕਰਦਾ ਰਿਹਾ ਹੈ। ਜਦ ਮਜੌਰ ਮੈਨੂੰ ਕਹਿਣ ਲੱਗਾ, ਸਰਦਾਰ ਜੀ ਇਧਰ ਆਈਏ, ਇਹ ਸੂਫੀ ਸੰਤ ਸ਼੍ਰੀ ਕਬੀਰ ਕੀ ਸਮਾਧ ਹੈ, ਉਨਕਾ ਮਕਬਰਾ ਹੈ। ਤੇ ਬ੍ਰਾਹਮਣ ਆਪਣੀ ਤਰਫੋਂ ਮੈਨੂੰ ਇਸ਼ਾਰਾ ਕਰੇ, ਇਹ ਭਗਤ ਕਬੀਰ ਜੀ ਕੀ ਸਮਾਧੀ ਹੈ। ਮੈਂ ਕਿਹਾ ਤੁਹਾਡੇ ਦੋਹਾਂ ਤੋਂ ਤੰਗ ਆ ਕੇ ਵਿਚਾਰਾ ਇੱਥੇ ਆਇਆ ਸੀ, ਤੁਸੀਂ ਖੇੜਾ ਇੱਥੇ ਵੀ ਨਹੀਂ ਛੱਡਿਆ, ਇੱਥੇ ਵੀ ਨਹੀਂ ਛੱਡਿਆ। ਇਹ ਤੁਹਾਡੇ ਦੋਹਾਂ ਤੋਂ ਤੰਗ ਆ ਕੇ ਤੁਸੀਂ ਦੋਹਾਂ ਨੇ ਉਸ ਨੂੰ ਰਹਿਣ ਨਹੀਂ ਦਿੱਤਾ। ਕਦੀ ਮੌਲਵੀ ਇਲਜ਼ਾਮ ਲਾਉਂਦਾ, ਕਦੀ ਬ੍ਰਾਹਮਣ। ਸਾਰੀ ਜ਼ਿੰਦਗੀ ਇਲਜ਼ਾਮਾਂ ਦੇ ਚ ਲੰਘੀ, ਤਾਂ ਤੰਗ ਆ ਕੇ ਉਸਨੇ ਬਨਾਰਸ ਨੂੰ ਛੋੜਿਆ ਸੀ। ਤਾਰਕਿਕ ਪੁੱਛਦੇ ਨੇ, ਕਿਹੜੀ ਪੁਰੀ ਜਾਵੇਂਗਾ? ਚਲ ਕਮ ਸੇ ਕਮ ਨਾਂ ਤੇ ਦੱਸ, ਕਿਹੜੀ ਪੁਰੀ 'ਚ ਜਾਵੇਂਗਾ? ਜਾਵੇਂਗਾ ਐ ਨਹੀਂ, ਅਸੀਂ ਪਹੁੰਚ ਗਏ, ਅਸੀਂ ਆਪਣੀ ਪੁਰੀ 'ਚ ਜੀਵਦੇ ਹਾਂ। ਨਾਂ ਕੀ ਹੈ? ਸਹਿਜ। ਕੁਝ ਬਿਆਨ ਕਰੇਗਾ, ਦੱਸੇਗਾ ਉੱਥੇ ਕੀ ਹੈ? ਤੋ ਪਹਿਲੇ ਤਾਂ ਕਹਿੰਦੇ ਨੇ, ਸਹਿਜ ਕੀ ਅਕਥ ਕਥਾ ਹੈ ਨਿਰਾਰੀ, ਤੁਲ ਨਹੀਂ ਚੜੇ ਜਾਏ ਨਾ ਮੁਕਾਤੀ, ਹਲਕੀ ਲਗੇ ਨਾ ਭਾਰੀ।
ਕੁਛ ਤੇ ਦੱਸੋ ਫਿਰ ਉੱਥੇ ਕੀ ਹੈ? ਹੁਣ ਕਬੀਰ ਕਹਿੰਦੇ ਨੇ ਉੱਥੇ ਕੀ ਨਹੀਂ ਹੈ, ਇਹ ਸੁਣਨਾ ਹੈ ਤੇ ਮੈਂ ਤੁਹਾਨੂੰ ਦੱਸ ਸਕਦਾ। ਉੱਥੇ ਕੀ ਹੈ ਇਹ ਜ਼ਬਾਨ ਨਹੀਂ ਬਿਆਨ ਕਰ ਸਕਦੀ। ਉੱਥੇ ਕੀ ਹੈ ਇਹਨਾਂ ਅੱਖਾਂ ਦੇ ਰਾਹੀਂ ਵੀ ਮੈਂ ਇਸ਼ਾਰਾ ਨਹੀਂ ਕਰ ਸਕਦਾ। ਉੱਥੇ ਕੀ ਹੈ ਅਕਥ ਮੈਂ ਨਹੀਂ ਕਹਿ ਸਕਦਾ। ਹਾਂ, ਜੋ ਨਹੀਂ ਹੈ ਉਹ ਮੇਰੀ ਕਥਨੀ ਚ ਆਉਂਦਾ ਹੈ, ਉਹ ਮੇਰੀ ਜ਼ਬਾਨ ਬਿਆਨ ਕਰ ਸਕਦੀ ਹੈ। ਜੋ ਨਹੀਂ ਹੈ ਉਹ ਮੇਰੀ ਅੱਖਾਂ ਨੇ ਦੇਖਿਆ, ਮੇਰੀ ਰਸਨਾ ਬਿਆਨ ਕਰ ਸਕਦੀ ਹੈ। ਤੋ ਸਾਰਿਆਂ ਨੇ ਕਿਹਾ ਚਲੋ ਦੱਸ ਉੱਥੇ ਕੀ ਕੀ ਨਹੀਂ ਹੈ। ਤੋ ਧਿਆਨ ਨਾਲ ਸੁਣਨਾ। ਤੈਂ ਪਾਵਸ ਸਿੰਧ ਧੂਪ ਨਹੀਂ ਛਈਆ, ਤੈਂ ਉਤਪਤ ਪਰਲੋ ਨਾਹੀ ਛਈਆ, ਤੈਂ ਉਤਪਤ ਪਰਲੋ ਨਾਹੀ, ਜੀਵਨ ਮਿਰਤ ਨ ਦੁਖ ਸੁਖ ਵਿਆਪੇ, ਸੁਨ ਸਮਾਧ ਦੋ ਤੈ ਨਾਹੀ। ਉੱਥੇ ਬਰਖਾ ਦਾ ਰਾਜਾ ਇੰਦਰ ਨਹੀਂ ਹੈ। ਇੰਦਰ ਦੀ ਉੱਥੇ ਪਹੁੰਚ ਕੋਈ ਨਹੀਂ ਜਿਹੜਾ ਤੁਸੀਂ ਇੰਦਰਪੁਰੀ 'ਚ ਜਾਣਾ ਹੈ। ਉੱਥੇ ਇੰਦਰ ਨਹੀਂ ਪਹੁੰਚਿਆ, ਉੱਥੇ ਇੰਦਰ ਦੀ ਪਹੁੰਚ ਨਹੀਂ ਹੈ। ਉੱਥੇ ਬਰਖਾ ਦਾ ਰਾਜਾ ਇੰਦਰ ਨਹੀਂ ਹੈ। ਸਿੰਧ ਖੀਰ ਸਾਗਰ ਦੇ ਚ ਰਹਿਣ ਵਾਲਾ ਉੱਥੇ ਵਿਸ਼ਨੂੰ ਵੀ ਨਹੀਂ ਹੈ, ਉਹਦੀ ਪਹੁੰਚ ਵੀ ਨਹੀਂ ਹੈ। ਹਿੰਮਤ ਹੈ ਕਬੀਰ ਦੀ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ, ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਾਰ ਕਮਾਈ, ਜਿਨ ਕੀਏ ਤਿਸੇ ਨ ਚੇਤੇ ਬਪੜੇ, ਹਰ ਗੁਰਮੁਖ ਸੋਜੀ ਪਾਈ। ਇਹ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਹਿ ਸਕਦੇ। ਪੂਜਾ ਤੇ ਵਿਆਪਕ ਰੂਪ ਦੇ ਵਿੱਚ ਇਹੀ ਹੈ ਨਾ।